ਬਈ ਆ ਅੱਜ ਤਾਂ ਮੇਰੇ ਨਾਲ ਹੋਈ ਆ, ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਹੈਗੀ। ਦੁਨੀਆ ਐਡੀ ਠੱਗ ਤੁਰੀ ਫਿਰਦੀ ਆ, ਨਵੇਂ ਨਵੇਂ ਤਰੀਕੇ ਬਣਾਉਂਦੀ ਹੈਗੀ। ਕਿਤੇ ਫੌਜੀ ਬਣ ਜਾਂਦੇ ਨੇ, ਕਿਤੇ ਇਹ ਪੁਲਿਸ ਵਾਲੇ ਬਣ ਕੇ ਕਹਿੰਦੇ ਨੇ ਤੁਹਾਡਾ ਭਰਾ ਫੜਿਆ ਹੋਇਆ, ਕਿਤੇ ਬਾਹਰਲੇ ਰਿਸ਼ਤੇਦਾਰ ਬਣ ਜਾਂਦੇ ਨੇ। ਆਹ ਨਵਾਂ ਤਰੀਕਾ ਤੁਹਾਨੂੰ ਦਿਖਾਉਣੇ ਆ, ਪਹਿਲਾਂ ਆਹ ਸੁਣੋ।
ਅੱਛਾ ਅੱਛਾ, ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ, ਮੇਰਾ ਨਾਮ ਜਸਵਿੰਦਰ ਆ।
ਅੱਛਾ।
ਮੈਂ ਆਪਣੇ ਆਮ ਪਾਰਟੀ ਦੇ ਪ੍ਰਧਾਨ ਹੀ ਆ। ਮੈਂ ਮਾਨ ਸਾਹਿਬ ਦੇ ਘਰ ਖੜਾ, ਭਗਵੰਤ ਮਾਨ ਦੇ।
ਤੇ ਗੱਲ ਬਈ ਅਸਲ 'ਚ ਇਹ ਹੋਈ, ਤੁਹਾਨੂੰ ਮੈਂ ਪੂਰੀ ਗੱਲ ਦੱਸਦਾ। ਮੈਨੂੰ ਅੱਜ ਸਵੇਰੇ ਫੋਨ ਆਇਆ, ਕਹਿੰਦੇ ਸਰਪੰਚ ਜਗਸੀਰ ਸਿੰਘ ਲੋਹਾ ਖੇੜਾ ਤੋਂ। ਮੈਂ ਕਿਹਾ ਹਾਂਜੀ। ਤੇ ਕਹਿੰਦੇ ਜੀ ਅਸੀਂ ਸਿੱਖਿਆ ਵਿਭਾਗ ਦਫ਼ਤਰ ਸੰਗਰੂਰ ਤੋਂ ਗੱਲ ਕਰ ਰਹੇ ਹਾਂਗੇ। ਮੈਂ ਕਿਹਾ ਹਾਂਜੀ ਸਰ ਦੱਸੋ ਜੀ। ਕਹਿੰਦੇ ਡੀਓ ਮੈਡਮ ਤੁਹਾਡੇ ਨਾਲ ਗੱਲ ਕਰਨਗੇ, ਫੋਨ ਤੇ ਨੇ। ਤੇ ਬਾਅਦ 'ਚ ਇੱਕ ਲੇਡੀਜ਼ ਬੋਲੀ, ਹਾਂਜੀ ਸਰਪੰਚ ਸਾਹਿਬ, ਚਲੋ ਆਪਾਂ ਬੋਲਣੀ ਹੁੰਦਾ ਨਾ ਵੀ ਸਤਿ ਸ਼੍ਰੀ ਅਕਾਲ ਹੋਈ, ਸਤਿ ਸ਼੍ਰੀ ਅਕਾਲ ਹੋਈ। ਤੇ ਉਹ ਕਹਿੰਦੇ ਮਿਡ ਡੇ ਮੀਲ ਦਾ ਰਾਸ਼ਨ ਆ ਰਿਹਾ ਹੈਗਾ, ਤੁਹਾਡੇ ਇੱਕ ਦੁਕਾਨਦਾਰ ਹੈਗਾ, ਇੱਕ ਦੁਕਾਨਦਾਰ ਦਾ ਉਹਨੇ ਨਾਮ ਲੈਤਾ ਵੀ ਉਹਨਾਂ ਨੂੰ ਜਾਂ ਤਾਂ ਫੋਨ ਕਰ ਦਿਓ ਜਾਂ ਸਾਨੂੰ ਨੰਬਰ ਦੇ ਦਿਓ। ਮੈਂ ਕਿਹਾ ਜੀ ਮੈਂ ਨੰਬਰ ਦੇ ਦਿੰਦਾ ਹੈਗਾ। ਤੇ ਮੈਂ ਨੰਬਰ ਦੇਣ ਲੱਗਿਆ, ਨਾਲ ਦੀ ਨਾਲ ਕਹਿੰਦੇ ਤੁਸੀਂ ਉਹਨਾਂ ਨਾਲ ਕਾਨਫਰੰਸ 'ਚ ਗੱਲ ਕਰਾ ਦਿਓ। ਮੈਂ ਕਿਹਾ ਜੀ ਮੈਂ ਕਾਰ ਚਲਾ ਰਿਹਾ ਵੀ ਇੰਨਾ ਟਾਈਮ ਨਹੀਂ, ਤੁਸੀਂ ਨੰਬਰ ਲੈ ਲਓ, ਗੱਲ ਕਰ ਲਓ। ਮੈਨੂੰ ਇਹ ਸੀ ਵੀ ਰਾਸ਼ਨ ਦੁਕਾਨਾਂ ਤੋਂ ਚੱਕਦੇ ਹੋਣਗੇ, ਸਕੂਲਾਂ ਵਾਲੇ ਕੋਈ ਜ਼ਿਆਦਾ ਪਤਾ ਨਹੀਂ ਸੀ। ਤੇ ਉਹਨਾਂ ਨੇ ਨਾਲ ਦੀ ਨਾਲ ਉਹ ਮੁੰਡੇ ਨੂੰ ਫੋਨ ਕੀਤਾ, ਕਹਿੰਦੇ ਸਾਡੇ ਸਰਪੰਚ ਸਾਹਿਬ ਨਾਲ ਗੱਲ ਹੋਈ ਆ, ਉਹ ਬਾਹਰ ਨੇ, ਵੀ ਤੁਹਾਡੇ ਨਾਲ ਕਾਨਫਰੰਸ 'ਚ ਗੱਲ ਕਰਾ ਦਿੰਦੇ ਆਖੋਂ ਵੀ ਰਾਸ਼ਨ ਲਿਆਉਣਾ, ਗੱਡੀ ਆ ਰਹੀ ਹੈਗੀ, ਗੱਡੀ ਵਾਲੇ ਨੂੰ ਕਿਰਾਇਆ ਦੇਣਾ ਹੈਗਾ ਤੇ ਸਕੂਲਾਂ 'ਚ ਛੁੱਟੀਆਂ ਹੋਣ ਕਰਕੇ ਵੀ ਟੀਚਰ ਹੈ ਨਹੀਂ ਗੇ, ਤੁਸੀਂ ਗੂਗਲ ਪੇ ਕਰ ਦਿਓ, ਨਾਲ ਦੀ ਨਾਲ ਤੁਹਾਨੂੰ ਆ ਕੇ ਕੱਲ੍ਹ ਨੂੰ ਕਿਰਾਇਆ ਵੀ ਮੈਂ ਦੇ ਦੂੰਗੀ, ਮੈਂ ਡੀਓ ਮੈਡਮ ਬੋਲਦੀ ਹੈਗੀ। ਆਹ ਪੂਰੀ ਵੀਡੀਓ ਪਹਿਲਾਂ ਤੁਸੀਂ ਸੁਣ ਲਓ ਹਨਾ ਬਈ, ਤੇ ਬਾਅਦ 'ਚ ਗੱਲਬਾਤ ਕਰਦੇ ਆਪਾਂ।
ਹਾਂਜੀ ਬੋਲੋ।
ਹਾਂ, ਤੁਸੀਂ ਬੋਲਦੇ ਕਿੱਥੋਂ ਜੀ?
ਮੈਂ ਸੰਗਰੂਰ ਤੋਂ ਸੁਪਰਵਾਈਜ਼ਰ ਡੀਓ ਮੈਡਮ ਬੋਲ ਰਹੀ
ਕੀ ਨਾਮ ਕੀ ਹੈ ਜੀ ਤੁਹਾਡਾ?
ਹਾਂ। ਮੇਰਾ ਨਾਮ ਸਰ ਸੁਨੀਤਾ।
ਹਾਂਜੀ?
ਸੁਨੀਤਾ।
ਤੁਸੀਂ ਪੈਸੇ ਪਵਾਏ ਆ ਜੀ ਉਹ ਮੁੰਡੇ ਤੋਂ, ਵੀ ਦੁਕਾਨ ਵਾਲੇ ਤੋਂ?
ਹਾਂਜੀ।
ਹੈਂ ਜੀ?
ਹਾਂਜੀ।
ਉਹ ਵਾਪਸ ਕਰ ਦਿਓ ਜੀ, ਐਫ ਆਈ ਆਰ ਹੋਊ, ਕੋਈ ਫਾਇਦਾ ਨਹੀਂ ਹੈਗਾ।
ਹਾਂਜੀ। ਹਾਂ, ਮੈਂ ਨਾ ਮੇਰੇ ਤੁਹਾਡੇ ਕੋਲ ਆ ਰਹੀ ਹਾਂ, ਮੈਂ ਨਗਦ ਤੁਹਾਡੇ ਕੋਲ ਆ ਰਹੀ ਹਾਂ ਤੁਹਾਡੇ ਘਰ, ਤੁਹਾਨੂੰ ਮੈਂ ਫੜਾ ਦੇ।
ਕਿ ਨਹੀਂ, ਤੁਸੀਂ ਉਹਦੇ ਰੁਪਈਏ ਉਹਦੇ ਰੁਪਈਏ ਵਾਪਸ ਕਰੋ ਜੀ, ਐਵੇਂ ਪਰਚਾ ਹੋਊ, ਕੋਈ ਫਾਇਦਾ ਨਹੀਂ ਹੈਗਾ ਤੁਹਾਡਾ, ਮੈਂ ਐਫ ਆਈ ਆਰ ਕਰਵਾਉਣਾ ਗਾ।
ਸਰਪੰਚ ਸਾਹਿਬ, ਪਤਾ ਗੱਲ ਕੀ, ਉਦੋਂ ਸਰਕਾਰੀ ਖਜ਼ਾਨੇ 'ਚ ਗਏ ਚਲੇ, ਮੈਂ ਜਦੋਂ ਤੁਹਾਨੂੰ ਨਗਦ ਦੇਣ ਨੂੰ ਤਿਆਰ ਆ। ਤੁਸੀਂ ਮੇਰੇ ਨਾਲ ਗੱਲਾਂ ਕੀ?
ਨਹੀਂ, ਤੁਸੀਂ ਮੇਰਾ ਨਾਮ ਤੁਸੀਂ ਮੇਰਾ ਨਾਮ ਵੇਚ ਕੇ ਉਹਦੇ ਲਈ ਇਹ ਆਖਿਆ, ਜੱਗੀ ਨੇ ਆਖਿਆ, ਮੈਂ ਕਦੋਂ ਆਖਿਆ ਤੁਹਾਨੂੰ ਪੈਸੇ ਲਓ?
ਨਹੀਂ, ਮੈਂ ਤੁਹਾਨੂੰ ਇਹ ਕਦੋਂ ਗੱਲ ਕਹੀ? ਮੈਂ ਕਿ ਮੇਰੀ ਸਰਪੰਚ ਸਾਹਿਬ ਨੇ ਤੁਹਾਨੂੰ ਮੈਨੂੰ ਨੰਬਰ, ਮੈਂ ਆਪੇ ਦੇ ਮੈਂ ਦੇ
ਨਹੀਂ, ਤੁਸੀਂ ਤੁਸੀਂ ਕਹਿੰਦੇ ਹੋ ਵੀ ਮੈਂ ਜੱਗੀ ਨਾਲ ਗੱਲ ਕਰਵਾ ਨਹੀਂ, ਮੈਂ ਤੁਹਾਨੂੰ ਕਦੋਂ ਆਖਿਆ ਪੈਸੇ ਦੇਵੇ ਉਹ ਮੁੰਡਾ?
ਹਾਂਜੀ, ਮੈਂ ਆਪੇ ਦੇ ਦਿੰਦੀ ਉਹਨਾਂ ਨੂੰ, ਟੈਨਸ਼ਨ ਫਰੀ ਹੋ ਜਾਓ।
ਨਹੀਂ ਨਹੀਂ, ਆ ਕੇ ਦੇਣ ਵਾਲੀ ਗੱਲ ਨਹੀਂ ਜੀ, ਪੈਸੇ ਵਾਪਸ ਕਰੋ।
ਹਾਂਜੀ, ਬੋਲੋ ਵੀਰੇ।
ਤੇ ਬਈ ਇੱਕ ਆਹ ਨੰਬਰ ਤੋਂ ਫੋਨ ਆਇਆ ਸੀ।
ਹਾਂਜੀ ਜੀ, ਮੈਂ ਮੈਂ ਮੈਡਮ ਦਾ ਡਰਾਈਵਰ ਬੋਲ ਰਿਹਾ, ਮੈਡਮ ਮੀਟਿੰਗ 'ਚ।
ਲੈ ਗੱਲ ਗੱਲ ਕਰਾਇਓ ਮੈਡਮ ਨਾਲ। ਕਿੱਥੋਂ ਬੋਲਦੇ ਹੋ ਬਾਈ ਤੁਸੀਂ?
ਮੈਂ ਸੰਗਰੂਰ ਤੋਂ ਗੱਲ ਕਰ ਰਿਹਾ ਵੀਰੇ।
ਸੰਗਰੂਰ ਤੋਂ ਕਿਹੜੇ ਦਫ਼ਤਰ ਚੋਂ ਕਰਦੇ ਹੋਗੇ?
ਵੀਰੇ, ਮੈਂ ਤਾਂ ਜਿਹੜਾ ਬੱਚਾ ਆਪਣੇ ਮਿਡ ਡੇ ਮੀਲ ਦਾ ਰਾਸ਼ਨ ਨਹੀਂ ਪਾਉਂਦੇ ਨੇ ਮੈਡਮ ਵੱਡੇ, ਡੀਓ ਮੈਡਮ, ਮੈਂ ਉਹਨਾਂ ਦਾ ਡਰਾਈਵਰ ਬੋਲ ਰਿਹਾ ਵੀਰੇ।
ਹਾਂ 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 ਹਾਂ। ਉਹਨੇ ਮੈਡਮ ਨੇ ਖਾਤੇ 'ਚ ਰੁਪਈਏ ਪਵਾਏ ਨੇ ਕਿਸੇ ਤੇ, ਮੇਰਾ ਨਾਮ ਵੇਚ ਕੇ ਪਵਾਏ ਨੇ ਕਿ Jaggi Sarpanch ਨੇ ਕਿਹਾ ਹੈਗਾ ਵੀ ਆਹ ਨੰਬਰ 'ਚ ਖਾਤੇ 'ਚ ਰੁਪਈਏ ਪਾ ਦਿਓ, ਕਿਰਾਇਆ ਦੇ ਦਿਓ, ਮਿਡ ਡੇ ਮੀਲ ਦਾ ਰਾਸ਼ਨ ਆਉਣਾ ਗਾ।
ਅੱਛਾ ਜੀ। ਅੱਛਾ ਜੀ। ਅੱਛਾ ਅੱਛਾ, ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ, ਮੇਰਾ ਨਾਮ ਜਸਵਿੰਦਰ ਆ।
ਅੱਛਾ।
ਮੈਂ ਆਪਣੇ ਆਮ ਪਾਰਟੀ ਦੇ ਪ੍ਰਧਾਨ ਹੀ
ਕਿਹੜੀ ਆਮ ਪਾਰਟੀ ਦਾ ਪ੍ਰਧਾਨ ਆ ਬਾਈ?
ਆ, ਜ਼ਿਲ੍ਹਾ ਸੰਗਰੂਰ ਤੋਂ।
ਕੀ ਨਾਮ ਹੈਗਾ?
ਮੇਰਾ ਨਾਮ ਜਸਵਿੰਦਰ ਹੈ ਬਾਈ ਜੀ ਭੱਲਾ।
ਅੱਛਾ, ਆਮ ਪਾਰਟੀ ਦੇ ਕੀ ਹੋ?
ਮੈਂ ਪ੍ਰਧਾਨ ਹਾਂ ਵੀਰੇ।
ਬਾਈ ਯਾਰ ਕਿਉਂ ਠੱਗੀਆਂ ਮਾਰਦੇ ਹੋ, ਕੀ ਫਾਇਦਾ ਇਹ ਗੱਲਾਂ ਦਾ? ਪਰਚਾ ਨਾਲ ਤੁਹਾਡੇ ਤੇ ਵੀ ਹੋਊਗਾ। ਮੇਰ- ਮੇਰੀ ਗੱਲ ਕਰਾ ਦੇ ਮੈਡਮ ਨਾਲ।
ਬਾਈ ਯਾਰ ਧਮਕੀ ਕਾਹਦੀ ਦਿੰਦਾ ਯਾਰ ਤੂੰ ਮੈਨੂੰ?
ਬ- ਬਾਈ ਇੱਕ ਤੁਸੀਂ ਬੱਚਿਆਂ ਦੇ ਨਾਮ ਤੇ, ਸਕੂਲਾਂ ਦੇ ਨਾਮ ਤੇ ਠੱਗੀਆਂ ਮਾਰਦੇ ਹੋਗੇ।
ਨਹੀਂ, ਤੂੰ ਧਮਕੀ ਕਾਹਦੀ ਦਿੰਦਾ ਮੈਨੂੰ ਯਾਰ?
ਤੁਸੀਂ ਧਮਕ ਪ- ਪਰਚਾ ਹੋਊ ਜਿਹਦਾ ਮਰਜ਼ੀ, ਜਿਹੜੀ ਮਰਜ਼ੀ ਪਾਰਟੀ ਦਾ ਹੋਵੇ ਤੂੰ।
ਯਾਰ ਪਰਚਾ ਦੱਸ, ਮੇਰੀ ਗੱਲ ਸੁਣ, ਪਰਚਾ ਮੇਰੀ ਗੱਲ ਸੁਣ, ਜੇ ਮੈਂ ਤੇਰੇ ਤੇ ਕਰਵਾ ਦਾਂ ਤੇਰਾ।
ਤੁਸੀਂ ਬਾਈ ਝੂਠ ਮੇਰਾ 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 ਨਾਮ ਵੇਚ ਕੇ ਦੁਕਾਨ ਵਾਲ ਨੂੰ ਇਹ ਆਖਿਆ ਵੀ ਰੁਪਈਏ ਪਾ, ਜੱਗੀ ਨੇ ਆਖਿਆ। ਮੈਂ ਕਦੋਂ ਆਖਿਆਗਾ ਵੀ ਰੁਪਈਏ ਪਾ?
ਯਾਰ ਮੇਰੀ ਗੱਲ ਸੁਣ ਵੀਰੇ, ਵੀਰੇ ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੈਡਮ ਨਾਲ ਤੁਹਾਡੀ ਮੈਂ ਗੱਲ ਕਰਾ ਦੂੰਗਾ। ਜੇ ਤੁਸੀਂ ਮੇਰੇ ਨਾਲ ਫਾਲਤੂ ਬੋਲੋਗੇ, ਮੇਰੇ ਨਾਲ ਵੀਰੇ ਕੋਈ ਪੈਸੇ ਦੀ ਲੋੜ ਨਹੀਂ, ਠੀਕ ਹੈ ਨਾ? ਕਿਉਂਕਿ ਮੈਂ ਮੈਂ ਦੱਸ ਤੁਹਾਡਾ ਯਾਰ ਕੀ ਮਾੜਾ ਕੀਤਾ, ਜਾਂ ਤੁਸੀਂ ਮੇਰਾ ਕੋਈ ਮਾੜਾ ਨਹੀਂ ਕੀਤਾ ਵੀਰੇ, ਮੈਂ ਤਾਂ ਤੁਹਾਡੀ ਰਿਸਪੈਕਟ ਕਰ ਰਿਹਾ।
ਤੁਸੀਂ ਸੰਗਰੂਰ ਖੜੇ ਕਿੱਥੋਂ? ਮੈਂ ਇੱਥੇ ਹੀ ਆ ਗਿਆ ਚਲ।
ਹਾਂਜੀ।
ਸੰਗਰੂਰ ਕਿੱਥੇ ਖੜੇ ਹੋ? ਮੈਂ ਇੱਥੇ ਹੀ ਆ ਜਾਣਾ, ਕੋਈ ਗੱਲ ਨਹੀਂ।
ਮੈਂ ਮਾਨ ਸਾਹਿਬ ਦੇ ਘਰ ਖੜਾ, ਭਗਵੰਤ ਮਾਨ ਦੇ।
ਮੈਂ ਭਗਵੰਤ ਮਾਨ ਦੇ ਘਰ ਖੜਾ।
ਹਾਂਜੀ।
ਕਿਉਂ ਬਾਈ ਯਾਰ ਬਦਨਾਮ ਕਰਦੇ ਹੋ ਕਿਸੇ ਨੂੰ? ਕਿਉਂ ਪਾਰਟੀ ਨੂੰ ਬਦਨਾਮ ਕਰ ਦਾਂਗਾ?
ਪਾਰਟੀ ਨੂੰ ਬਾਈ ਤੂੰ ਬਦਨਾਮ ਕਰ ਰਿਹਾ, ਮੈਂ ਤਾਂ ਤੈਨੂੰ ਕੁਛ ਨਹੀਂ ਬੋਲਿਆ, ਤੂੰ ਗਲਤ ਬੋਲ ਰਿਹਾ।
ਨਹੀਂ, ਤੁਸੀਂ ਕਹਿ ਰਹੇ ਹੋ ਹੁਣ ਚਾਰ ਹਜ਼ਾਰ ਰੁਪਇਆ ਪਵਾ ਲਿਆ ਉਹ ਤੋਂ ਮੁੰਡੇ ਤੋਂ, ਦੁਕਾਨ ਵਾਲੇ ਤੋਂ, ਮੇਰਾ ਨਾਮ ਲਿਆ ਤਾਂ ਵੀ Jaggi Sarpanch ਨੇ ਆਖਿਆਗਾ।
ਯਾਰ ਬਾਈ ਤੂੰ ਗੱਲਾਂ ਕਿੱਥੋਂ ਕਰਦਾ ਯਾਰ ਮੇਰੇ ਨਾਲ?
ਤੂੰ ਗੱਲ ਤਾਂ ਕਰਾ ਮੇਰੀ ਮੈਡਮ ਨਾਲ, ਕਿਹੜੀ ਡੀਓ ਮੈਡਮ ਆ? ਝੂਠ ਬੋਲਦੇ ਹੋ ਤੁਸੀਂ।
ਚੱਲ ਇੱਕ ਮਿੰਟ ਰੁਕ ਜਾ, ਮੈਂ ਇੱਕ ਮਿੰਟ ਰੁਕ, ਮੁੰਡੇ ਨੂੰ ਭੇਜਦਾ।
ਤੇ ਮੇਰਾ ਵੀਡੀਓ ਪਾਉਣ ਦਾ ਮਕਸਦ ਇਹੀ ਆ ਬਈ, ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰਿਓ ਕਿ ਹਰ ਇੱਕ ਬੰਦੇ ਤੱਕ ਪਹੁੰਚੇ, ਕਿਉਂਕਿ ਠੱਗਾਂ ਨੇ ਨਵੇਂ-ਨਵੇਂ ਤਰੀਕੇ ਲੱਭ ਰੱਖੇ ਹੈਗੇ ਆ। ਪਿੱਛੇ ਜੇ ਵੀਰ ਕਲਾਂ ਦੇ ਇੱਕ ਬੰਦੇ ਨਾਲ ਕੋਈ ਪੁਲਿਸ ਵਾਲੇ ਦਾ ਫੋਨ ਆਇਆ, ਤੇ ਜਦੋਂ ਫੋਨ ਆਇਆ ਕਹਿੰਦਾ ਜੀ ਤੁਹਾਡਾ ਭਰਾ ਅਸੀਂ ਗ੍ਰਿਫਤਾਰ ਕੀਤਾ ਹੋਇਆਗਾ, ਉਹ ਤੇ ਰੇਪ ਦਾ ਪਰਚਾ ਪਾਉਣ ਲੱਗਾ, ਇਦਾਂ ਉਹਦਾ ਕਰਕੇ ਰੁਪਈਆ ਸੱਤਰ ਅੱਸੀ ਹਜ਼ਾਰ ਪਵਾ ਲਿਆ। ਕਿਤੇ ਕੋਈ ਰਿਸ਼ਤੇਦਾਰ ਬਣ ਜਾਂਦਾ ਹੈਗਾ। ਜੇ ਤੁਹਾਡੇ ਤੋਂ ਕੋਈ ਵੀ ਰੁਪਈਏ ਮੰਗਦਾ ਬਈ, ਚਾਹੇ ਤੁਹਾਡੀ ਜਾਣ ਪਛਾਣ ਵਾਲੀ ਹੈਗਾ, ਤਾਂ ਘੱਟੋ ਘੱਟ ਦਸ ਪੰਦਰਾਂ ਵਾਰ ਸੋਚੋ, ਇਨਕੁਆਰੀ ਕਰੋ ਪੂਰੀ, ਉਹਦੇ ਕਿਸੇ ਪਰਿਵਾਰਕ ਮੈਂਬਰ ਨੂੰ ਫੋਨ ਲਾ ਕੇ ਪੁੱਛੋ, ਤਾਂ ਰੁਪਈਏ ਪਾਓ, ਨਹੀਂ ਐਵੇਂ ਤੁਸੀਂ ਲਟਾ ਨਾ ਹੋਵੋ। ਤੇ ਮੇਰੀ ਸਰਕਾਰ ਨੂੰ ਵੀ ਬੇਨਤੀ ਆ, ਦੇਖੋ ਇਹ ਬੰਦਾ ਸਿੱਧਾ ਨਾਮ ਲੈ ਕੇ ਭਗਵੰਤ ਮਾਨ ਦਾ ਉਹਨਾਂ ਨੂੰ ਬਦਨਾਮ ਕਰ ਰਿਹਾ, ਪਾਰਟੀ ਨੂੰ ਬਦਨਾਮ ਕਰ ਰਿਹਾ, ਕਹਿ ਰਿਹਾ ਮੈਂ ਆਮ ਪਾਰਟੀ ਦਾ ਪ੍ਰਧਾਨ ਬੋਲ ਰਿਹਾਗਾ। ਇਹੋ ਜਿਹੇ ਬੰਦਿਆਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈਗੀ। ਚਲੋ ਸਾਡੇ ਰੁਪਈਏ ਤਾਂ ਹਨਾ ਪ੍ਰਮਾਤਮਾ ਦੀ ਕਿਰਪਾ ਨਾਲ ਵਾਪਸ ਹੋ ਗਏ, ਜਿਹੜੇ ਪਾਏ ਸੀ ਉਹ ਕਿਸੇ ਕੁਦਰਤੀ ਕੈਫੇ ਵਾਲੇ ਚ ਪਵਾਤੇ। ਉਹ ਨਾਲ ਦੀ ਨਾਲ ਅਸੀਂ ਇਨਕੁਆਰੀ ਲਾਈ, ਜਦੋਂ ਪਤਾ ਲੱਗਿਆ ਵੀ ਠੱਗੀ ਹੋ ਗਈ, ਉਹ ਮੁੰਡੇ ਨੇ ਮੈਨੂੰ ਫੋਨ ਕਰਤਾ, ਕਹਿੰਦਾ ਸਰਪੰਚ ਮੈਂ ਰੁਪਈਏ ਪਾ ਦੇ ਜਿੰਨੇ ਤੁਸੀਂ ਆਖਿਆ ਸੀ। ਮੈਂ ਕਿਹਾ ਯਾਰ ਕਮਾਲ ਆ ਬਾਈ, ਮੈਂ ਤਾਂ ਤੈਨੂੰ ਰੁਪਈਏ ਨੂੰ ਆਖੀ ਨਹੀਂ, ਕਿਹੜੇ ਨੰਬਰ 'ਚ ਪਾਏ ਨੂੰ ਮੈਨੂੰ ਨੰਬਰ ਭੇਜ। ਚਲੋ ਨੰਬਰ ਭੇਜਿਆ, ਮੈਂ ਕੈਫੇ ਵਾਲੇ ਨੂੰ ਤਾੜਿਆ, ਮੈਂ ਕਿਹਾ ਪਰ- ਪਰਚਾ ਭਰਾਵਾ ਤੇਰੇ ਤੇ ਪਊ ਨਾਲ। ਸੋ ਤਾਂ ਕਰਕੇ ਬਚਤ ਰਹਿ ਗਈ। ਇਹ ਪੰਜਾਬ ਦੀ ਸੀ ਤੇ ਪੰਜਾਬ ਦੇ ਪਤਾ ਨਹੀਂ ਕਿਹੜਾ ਪਿੰਡ 'ਚ ਹੈਗਾ, ਉਹ ਵੀ ਤੁਹਾਨੂੰ ਦੱਸ ਦਾਂਗੇ ਨਾ ਜਦੋਂ ਪਰਚਾ ਕਰਾਵਾਂਗੇ। ਇਦਾਂ ਤਾਂ ਸਾਰਦੇ ਨਹੀਂਗੇ ਆਪਾਂ, ਚਾਹੇ ਰੁਪਈਏ ਵਾਪਸ ਆ ਗਏ ਕੋਈ ਚੱਕਰ ਹੀ ਨਹੀਂ ਹੈ ਨਾ, ਪਰ ਪਰਚਾ ਜ਼ਰੂਰੀ ਹੈ, ਇਹੋ ਜਿਹੇ ਬੰਦੇ ਨੂੰ ਸਬਕ ਸਿਖਾਉਣਾ ਜ਼ਰੂਰੀ ਹੈਗਾ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ ਜ਼ਰੂਰ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਅਜਿਹੇ ਠੱਗ ਲੋਕਾਂ ਤੋਂ ਸੁਚੇਤ ਹੋ ਜਾਣ ਲੋਕ। ਧੰਨਵਾਦ ਜੀ।